ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਮੈਂ ਤੁਹਾਨੂੰ ਨਾ ਮਤਲਬ ਦੱਸ ਰਹੀ ਹਾਂ ਕਿ ਜਿਹੜਾ ਆਪਾਂ ਇਹ ਬਾਲ ਵੀਰ ਬਾਲ ਦਿਵਸ ਬਣਾ ਰਹੇ ਹਾਂ ਆਪਾਂ ਅਠਾਰਾਂ ਤੋਂ ਪੱਚੀ ਤਰੀਕ ਤੱਕ, ਜਿਹਦੇ ਵਿੱਚ ਹਰ ਇੱਕ anganwadi ਸੈਂਟਰ ਨੇ ਪੰਜ ਪੰਜ entries ਹੈ ਜਿਹੜੀਆਂ ਉਹ ਜ਼ਰੂਰ ਕਰਨੀਆਂ ਨੇ। ਦੇਖੋ, ਜਿਹੜਾ ਸਾਨੂੰ ਆ ਬਲੂ ਲਿੰਕ ਦਿੱਤਾ ਹੋਇਆ, ਅਸੀਂ ਇਹਦੇ ਉੱਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੇਖੋ ਆ ਸਾਈਟ ਖੁੱਲ, ਦੇਖੋ ਐਵੇਂ ਦਾ ਪੇਜ ਹੈ ਜਿਹੜਾ ਸਾਡੇ ਸਾਹਮਣੇ ਆ ਗਿਆ। ਜਿਹੜੀਆਂ ਖੱਬ ਸੱਜੇ ਪਾਸੇ ਆ ਤਿੰਨ ਲਾਈਨਸ ਨੇ, ਇਹਨਾਂ ਤੇ ਕਲਿੱਕ ਕਰਾਂਗੇ। ਫਿਰ ਅਸੀਂ ਡਾਟਾ ਐਂਟਰੀ 'ਚ ਜਾਵਾਂਗੇ। ਇੱਥੇ ਅਸੀਂ ਯੂਜ਼ਰ ਨੇਮ, ਆਈਡੀ, ਪਾਸਵਰਡ ਤੁਹਾਨੂੰ ਜਿਹੜਾ ਮਿਲਿਆ ਹੋਊਗਾ, ਤੁਸੀਂ ਉਹੀ ਭਰਨਾ ਹੈ। ਜਿਵੇਂ ਮੇਰਾ ਆਲਰੇਡੀ ਸੇਵ ਹੈ, ਜਦੋਂ ਮੈਂ ਸੇਵ ਕੀਤਾ ਮੇਰਾ ਖੁੱਲ ਗਿਆ। ਦੇਖੋ, ਵੀਰ ਬਾਲ ਦਿਵਸ ਗਰੁੱਪ ਸਿਲੈਕਟ ਥੀਮ, ਥੀਮ ਇੱਥੋਂ ਸਿਲੈਕਟ ਕਰਾਂਗੇ ਵੀਰ ਬਾਲ ਦਿਵਸ, ਠੀਕ ਹੈ ਜੀ। ਲੈਵਲ ਆਊਗਾ ਇੱਥੇ anganwadi ਸੈਂਟਰ, ਠੀਕ ਹੈ। ਹੁਣ ਆਪਾਂ ਇੱਥੇ anganwadi ਸੈਂਟਰ ਹੈ ਜਿਹੜਾ ਉਹ ਸਿਲੈਕਟ ਕਰਨਾ ਹੈ। ਇੱਥੋਂ ਤੁਸੀਂ anganwadi ਸੈਂਟਰ ਸਿਲੈਕਟ ਕਰ ਲਓਗੇ। ਇੱਥੋਂ ਐਕਟੀਵਿਟੀ ਆਪਾਂ ਜਿਹੜੀ ਹੈਗੀ ਉਹ ਸਿਲੈਕਟ ਕਰਨੀ ਹੈ, ਠੀਕ ਹੈ। ਜਦੋਂ ਅਸੀਂ ਇੱਥੋਂ ਐਕਟੀਵਿਟੀ ਕੋਈ ਮਰਜ਼ੀ ਜਿਹੜੀ ਹੈਗੀ ਤੁਸੀਂ ਸਿਲੈਕਟ ਕਰ ਲਓ ਜਿਹੜੀ ਤੁਸੀਂ ਆਪਦੇ anganwadi ਸੈਂਟਰ ਦੇ ਵਿੱਚ ਕਰਾਈ ਹੈ। ਜਿਵੇਂ ਅਸੀਂ ਸਟੋਰੀ ਟੈਲਿੰਗ ਕਰਵਾਈ ਹੈ, ਸਟੋਰੀ ਟੈਲਿੰਗ ਸਿਲੈਕਟ ਕੀਤੀ। ਫਿਰ ਇੱਥੋਂ ਅਸੀਂ ਡੇਟ, ਜਿਹੜੀਆਂ ਵੀ ਤੁਹਾਡੀਆਂ ਡੇਟਸ ਰਹਿੰਦੀਆਂ, ਤੁਸੀਂ ਬੈਕ ਡੇਟ 'ਚ ਵੀ ਐਂਟਰੀ ਪਾ ਸਕਦੇ ਹੋ। ਜਿਵੇਂ ਮੈਂ ਕਰੰਟ ਡੇਟ 'ਚ ਪਾ ਰਹੀ ਹਾਂ, ਠੀਕ ਹੈ, ਤੇਈ ਤੋਂ ਤੇਈ। ਓਕੇ, ਇੱਥੇ ਅਸੀਂ ਸੈੱਟ ਕਰਤੀ। ਫਿਰ ਕਿੰਨੇ ਮੇਲ ਪ੍ਰੈਜ਼ੈਂਟ ਸੀ? ਜਿਵੇਂ ਇੱਕ ਮੇਲ ਸੀ। ਕਿੰਨੀਆਂ ਫੀਮੇਲ ਸੀ? ਫੋਰ ਫੀਮੇਲ ਸੀ। ਬੱਚੇ ਕਿੰਨੇ ਮੇਲ ਪ੍ਰੈਜ਼ੈਂਟ ਸੀਗੇ? ਫਾਈਵ। ਫੀਮੇਲ ਬੱਚੇ ਕਿੰਨੇ ਸੀ? ਦੋ। ਐਡਲਟ ਗਰਲਸ ਕਿੰਨੀਆਂ ਸੀ? ਫੋਰ। ਠੀਕ ਹੈ, ਇਹ ਸਾਰਾ ਕਰਕੇ ਤੁਸੀਂ ਜਿਹੜਾ ਹੈਗਾ ਇਹਨੂੰ ਇੱਥੋਂ ਫਿਰ ਤੁਸੀਂ ਕੀ ਕਰ ਸਕਦੇ ਹੋ, ਇੱਥੋਂ ਤੁਸੀਂ ਫੋਟੋ ਸਿਲੈਕਟ ਕਰ ਸਕਦੇ ਹੋ, ਅਪਲੋਡ ਫਾਈਲ ਜਾਂ ਇਮੇਜ ਦੇ ਵਿੱਚ ਜਾ ਕੇ ਇੱਥੋਂ ਫੋਟੋ ਪਾ ਸਕਦੇ ਹੋ। ਫਿਰ ਇਹਨੂੰ ਸਬਮਿਟ ਕਰ ਦੇਣਾ। ਦੇਖੋ, ਡਾਟਾ ਸਬਮਿਟਡ ਸਕਸੈਸਫੁਲੀ। ਸੋ ਹਰ ਇੱਕ anganwadi ਸੈਂਟਰ ਨੇ ਇਹਦੀਆਂ ਪੰਜ ਪੰਜ entries ਲਾਜ਼ਮੀ ਤੌਰ ਤੇ ਪਾਣੀਆਂ ਹੀ ਪਾਣੀਆਂ ਨੇ। Thank you ਜੀ।